ਸਾਰੇ ਪਤਵੰਤੇ ਸੱਜਣ, ਸਾਹਮਣੇ ਬੈਠੇ ਹੋਏ ਬੀਬੀਆਂ, ਭੈਣਾਂ, ਮਾਤਾਵਾਂ ਤੇ ਇੱਧਰ ਬਜ਼ੁਰਗ, ਬੱਚੇ, ਸਾਰੇ ਇੱਕ ਵਾਰੀ ਗੱਜ ਕੇ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਢਪਾਲੀ ਮੈਂ ਪਹਿਲੀ ਵਾਰੀ ਆਇਆ ਜੀ ਤੇ ਬੜਾ ਵਧੀਆ ਲੱਗਿਆ ਸਾਰਾ ਸੱਥ ਦੇਖ ਕੇ, ਤੁਹਾਨੂੰ ਬੜਾ ਵਧੀਆ ਲੱਗਿਆ। ਜਿਵੇਂ ਤੁਹਾਡਾ ਆਸ਼ੀਰਵਾਦ, ਮਾਤਾ ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ। ਮਾਤਾ ਜੀ ਜਿਉਂਦੇ ਰਹੋ, ਚੜ੍ਹਦੀ ਕਲਾ ਚ ਰਹੋ ਤੁਸੀਂ, ਚੜ੍ਹਦੀ ਕਲਾ ਚ ਰਹੋ। ਤੇ ਮੈਂ ਜ਼ਿਆਦਾ ਭਾਸ਼ਣ ਤਾਂ ਮੈਂ ਨਹੀਂ ਦੇਣਾ ਵੀਰੇ, ਮੈਂ ਸਿੱਧੀ ਸਿੱਧੀ ਜਿਹੀ ਗੱਲ ਕਰਨੀ ਹੁੰਦੀ ਹੈ ਮੈਨੂੰ। ਕਰਮਜੀਤ ਅਨਮੋਲ ਵਰਗਾ ਬੰਦਾ, ਜੇ ਮੈਂ ਸਹੀ ਕਹਾਂ, ਅਸੀਂ ਬਹੁਤ ਸਮੇਂ ਤੋਂ ਵਿਚਰੇ ਹਾਂ ਜੀ, ਸਾਡਾ ਬਚਪਨ ਇਕੱਠਾ ਬੀਤਿਆ ਹੈ। ਔਰ ਵੱਡੀ ਗੱਲ, ਅਸੀਂ ਜੱਦੀ ਪੁਸ਼ਤੀ ਨਾ, ਅਸੀਂ ਬਹੁਤ ਜ਼ਿਆਦਾ ਰਈਸ ਨਹੀਂ ਸੀਗੇ, ਸਿੱਧੇ ਅਸੀਂ ਪੁਸ਼ਤੈਨੀ ਨਹੀਂ ਹੈਗੇ ਵੀ ਸਿੱਧੀ ਐਂ ਕਾਰਾਂ ਤੇ ਆ ਗਏ ਜਾਂ ਹਨਾ ਚੜ੍ਹ ਗਏ। ਅਸੀਂ ਰਗੜਾਈ ਬਹੁਤ ਕਰਾਈ ਹੈ। ਸੋ ਜਿਹੜੇ ਬੰਦੇ ਨੇ ਥੱਲੇ ਰੂਟ ਲੈਵਲ ਦਾ ਪਤਾ ਹੋਵੇ, ਥੱਲੇ ਸਾਈਕਲ ਤੇ ਚੜ੍ਹਨ ਦਾ ਪਤਾ ਹੋਵੇ, ਰਿਕਸ਼ੇ ਤੇ ਜਾਣ ਦਾ ਪਤਾ ਹੋਵੇ, ਬੱਸਾਂ 'ਚ ਧੱਕੇ ਖਾਧੇ ਹੋਣ, ਉਹ ਬੰਦਾ ਮੈਂ ਸਮਝਦਾ ਅਸਲੀ ਰਮਜ ਨੂੰ ਸਮਝ ਸਕਦਾ। ਤੇ ਵੱਡੀ ਗੱਲ ਕਰਮਜੀਤ ਅਨਮੋਲ ਬਾਰੇ, ਇਹ ਬਾਈ ਕਰਮਜੀਤ ਦੇ ਹਿੱਸੇ ਆਇਆ ਇੱਕ ਗੱਲ, ਸਾਡੀ ਫਿਲਮ ਇੰਡਸਟਰੀ ਦੇ ਵਿੱਚ ਜਿੰਨੇ ਵਾਰੀ ਵੀ ਅਸੀਂ ਮਿਲਣਾ, ਅਸੀਂ ਬਹੁਤ ਟਾਈਮ ਦੇ ਵਿਚਰਦੇ ਹਾਂ, 15, ਮੈਨੂੰ 20-22 ਸਾਲ ਹੋ ਗਏ ਇਸ ਇੰਡਸਟਰੀ ਦੇ ਵਿੱਚ, ਤਾਂ ਕਰਮਜੀਤ ਅਨਮੋਲ ਦੇ ਘਰੋਂ ਜਿੰਨੇ ਵਾਰੀ ਵੀ ਅਸੀਂ ਸ਼ੂਟਿੰਗ ਤੇ ਇਕੱਠੇ ਹੁੰਦੇ ਹਾਂ, ਚਾਹੇ ਸਾਡੀ ਸ਼ੂਟਿੰਗ ਹੋਵੇ ਨਾ ਹੋਵੇ, ਜਿਹੜੀ ਲੰਗਰ ਦੀ ਸੇਵਾ ਹੈ, ਇਹ ਸੱਚੀ ਕਹਿਣਾ ਦਿਲੋਂ ਬਣਾ ਕੇ ਲੈ ਕੇ ਆਉਂਦਾ ਸਾਰਿਆਂ ਵਾਸਤੇ, ਇਹਦੇ ਹਿੱਸੇ ਹੈ। ਇਹ ਦਿਲ ਦਾ ਇੰਨਾ ਵਧੀਆ ਇਨਸਾਨ ਮੈਂ ਨਹੀਂ ਦੇਖਿਆ, ਸੱਚੀ ਕਹਿਣਾ, ਮੈਂ ਵੀ ਇਹਦੇ ਵਰਗਾ ਨਹੀਂ ਹੈਗਾ, ਸਹੁੰ ਲੱਗੇ ਜੀ। ਔਰ ਤੁਸੀਂ ਸਾਰੇ ਭਾਗਾਂ ਵਾਲੇ ਹੋ, ਇਹ ਸੱਚੀ ਹੋਈ ਦੀ ਬਾਂਹ ਫੜ ਸਕਦੇ ਹੋ ਤੁਸੀਂ ਕਦੇ ਵੀ। ਇੱਕ ਬੰਦਾ ਤਾਂ ਹੁੰਦਾ ਨਾ ਭੱਜ ਗਿਆ ਜਾ ਕੇ ਵੀ ਚੰਡੀਗੜ੍ਹ ਹੀ ਬਹਿ ਗਿਆ ਤਾਂ ਦਿੱਲੀ ਜਾ ਕੇ ਕੋਠੀ ਪਾ ਲਈ। ਇਹ ਇੱਥੇ ਵਿਚਰਨ ਵਾਲਾ ਬੰਦਾ, ਜਿਹੜੀ ਇਹਨੇ ਜ਼ਬਾਨ ਦੇਤੀ, ਇਹ ਮੈਂ ਗੱਲ ਦੀ ਗਾਰੰਟੀ ਲੈਂਦਾ, ਜਿਹੜੀ ਕਰਮਜੀਤ ਅਨਮੋਲ ਨੇ ਜ਼ਬਾਨ ਦੇਤੀ, ਉਹ ਉਸ ਗੱਲ ਤੇ ਖੜਨ ਵਾਲਾ, ਨਹੀਂ ਇਹ ਆਉਂਦਾ ਨਹੀਂ ਸੀ, ਪਿੱਠ ਦਿਖਾਉਣ ਵਾਲਾ ਬੰਦਾ ਨਹੀਂ, ਖੜਨ ਵਾਲਾ ਬੰਦਾ। ਸੋ ਬਹੁਤ ਭਾਗਾਂ ਵਾਲੇ ਤੁਸੀਂ। ਤੇ ਕਰਮਜੀਤ ਬਾਈ, ਤੁਸੀਂ ਵੀ, ਤੁਹਾਡੀ ਡਿਊਟੀ ਲੱਗੀ ਹੈ, ਡਿਊਟੀ ਹੈ, ਅਹੁਦਾ ਕੋਈ ਨਹੀਂ, ਡਿਊਟੀ ਹੈ, ਜ਼ਿੰਮੇਵਾਰੀ ਵਾਲਾ ਕੰਮ ਹੈ। ਇਹ ਐ ਨਹੀਂ ਹੈਗਾ ਵੀ ਅਹੁਦੇ ਲੈ ਕੇ ਆਪਾਂ ਨੂੰ ਕਾਰਾਂ ਮਿਲ ਗਈਆਂ, ਟੂੰ ਟੂੰ ਕਰਦੇ ਨਿਕਲ ਗਏ, ਉੱਧਰ ਨਿਕਲ ਗਏ, ਉੱਧਰ ਨਿਕਲ ਗਏ। ਇਹ ਜ਼ਿੰਮੇਵਾਰੀ ਹੈ। ਵਾਹਿਗੁਰੂ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਸਮਝਦਾ ਕਰਮਜੀਤ ਤੇ ਐਡੀ ਮਿਹਰ ਹੈ ਵਾਹਿਗੁਰੂ ਦੀ। ਵਾਹਿਗੁਰੂ ਨੇ ਅਰਦਾਸ ਕਰਦਾ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਇਹ ਕਰਮਜੀਤ ਦੇ ਹੱਥੋਂ ਹਮੇਸ਼ਾ ਇਸ ਪਿੰਡ ਬਾਰੇ, ਇਸ ਇਲਾਕੇ ਬਾਰੇ ਹਮੇਸ਼ਾ ਭਲਾਈ ਦਾ ਜਿਹੜਾ ਉਹ ਕਾਰਜ ਇਹਦੇ ਹੱਥੋਂ ਨਿਕਲੇ, ਭਲਾਈ ਦੇ ਕੰਮ ਕਰੇ। ਔਰ ਤੁਸੀਂ ਅੱਖਾਂ ਤੇ ਚੱਕੋ, ਤੁਹਾਨੂੰ ਸਵਾਦ ਆ ਜਾਏ, ਤੁਸੀਂ ਕਹੋ 5 ਸਾਲਾਂ ਬਾਅਦ ਵੋਟਾਂ ਨਾ ਪਾਓ, ਕਰਮਜੀਤ ਅਨਮੋਲ ਖੜਾ, ਅਸੀਂ ਕਿਸੇ ਨੂੰ ਹੋਰ ਖੜੇ ਨਹੀਂ ਹੋਣਾ। ਇਹ ਸੱਚੀ ਉਸ ਦਾ ਇਨਸਾਨ ਹੈ, ਮੈਂ ਇਸ ਗੱਲ ਦੀ ਗਾਰੰਟੀ ਲੈਂਦਾ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜੇ ਤੁਹਾਨੂੰ ਸੱਚੀ ਉਹ ਕਰਮਜੀਤ ਵਧੀਆ ਲੱਗਦਾ ਜਾਂ ਸਾਡੀਆਂ ਗੱਲਾਂ ਵਧੀਆ ਲੱਗਦੀਆਂ ਨੇ, ਮੈਂ ਦੇਸੀ ਜਿਹਾ ਬੰਦਾ ਜੀ, ਇੱਕ ਵਾਰੀ ਫਤਿਹ ਦੀ ਨਾ ਐਨ ਗੱਜ ਕੇ ਸਾਂਝ ਪਾਇਓ, ਫਿਰ ਮੈਨੂੰ ਪਤਾ ਲੱਗ ਜੂ ਵੀ ਤੁਹਾਨੂੰ ਵੀ ਸਵਾਦ ਆਇਆ ਕਰਮਜੀਤ ਦੇ ਆਉਣ ਦਾ। ਸੋ ਜੈਕਾਰਾ ਛੱਡਾਂਗੇ, ਬੋਲੇ ਸੋ ਨਿਹਾਲ। ਕਿਆ ਬਾਤ ਹੈ, ਕਿਆ ਬਾਤ ਹੈ। ਵਾਹਿਗੁਰੂ ਅੱਗੇ ਅਰਦਾਸ, ਇਸ ਪਿੰਡ ਨੂੰ, ਇਸ ਇਲਾਕੇ ਨੂੰ ਹਮੇਸ਼ਾ ਆਬਾਦ ਤੇ ਚੜ੍ਹਦੀ ਕਲਾ ਚ ਰੱਖੇ। ਸੋ ਇੰਨਾ ਕਹਿੰਦਾ ਹੋਇਆ ਮੈਨੂੰ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿੱਲੋਂ ਸਾਹਿਬ ਨੇ ਕਿਹਾ ਵੀ